ਹਾਂ ਵੀ ਭਲਵਾਨ, ਅੱਜ ਹੈਗਾ ਫਰੀਦਕੋਟ ਕਿਸਾਨ ਮੇਲਾ, ਉਹ ਚੱਲੇ ਦੇਖਣ। ਜਾਣਾ ਤਾਂ ਲੁਧਿਆਣੇ ਸੀਗਾ, ਪਰ ਉੱਥੇ ਜਿਹੜੇ ਹੋਰ ਕੰਮ ਪੈ ਗਿਆ। ਇੱਧਰ ਖੜੀ ਆ ਕਾਰ, ਉਦੋਂ ਜਾਇਆ ਨਹੀਂ ਗਿਆ ਤੇ ਅੱਜ ਚੱਲਦੇ ਹਾਂ ਆਪਾਂ। ਬੱਲੇ ਆ ਜਾ ਵੀ ਗਰਲਾ, ਚੱਲ ਗਏ। ਆ ਜਾਓ ਆ ਜਾਓ, ਬੈਠੋ ਕਰਾਂ। ਅੱਜ ਚੱਲਣਾ ਆਪਾਂ ਕਾਰ ਤੇ, ਵਾਹਵਾ ਦਿਨ ਹੋਏ ਖੜੀ ਹੈ, ਚਲਾਈ ਨਹੀਂ ਗਈ। ਨਾਲੇ ਇਹ ਵੀ ਚੱਲ ਜੂਗੀ, ਥੋੜੀ ਜੀ ਬੈਟਰੀ ਬੂਟਰੀ ਗਰਮ ਹੋ ਜੂਗੀ। ਲਗਾਤਾਰ ਜਦੋਂ ਲਗਾਤਾਰ ਆਪਾਂ ਥਾਰ ਗੱਡੀ ਚਲਾਉਂਦੇ ਰਹਿੰਦੇ ਨਾ, ਉਹ ਥੋੜੀ ਉੱਚੀ ਜੀ ਬਾਹਲੀ ਆ। ਹੁਣ ਕਾਰ ਬਾਹਲੀ ਨੀਵੀਂ ਜਿਹੀ ਲੱਗੀ ਜਾਂਦੀ ਆ, ਨਾ ਤਾਂ ਡੂੰਘੇ ਜਿਹੇ ਥਾਂ ਬੈਠੇ ਆ ਕਿਤੇ, ਪਰ ਠੀਕ ਆ, ਇਹ ਵੀ ਸੈੱਟ ਆ ਕੰਮ। ਲੈ ਵੀ ਗੱਡੀ ਆਪਾਂ ਇੱਥੇ ਲਾਤੀ ਆ ਰੋਡ ਤੇ ਹੀ। ਗੱਡੀ ਲਾਉਣ ਨੂੰ ਥਾਂ ਮਿਲ ਜੇ ਤੇ ਐਂ ਲੱਗਦਾ ਬਈ ਬਸ ਅੱਜ ਤਾਂ ਸਾਰਾ ਮੇਲਾ ਹੀ ਜਿੱਤ ਲਿਆ। ਵੱਡੀ ਸਮੱਸਿਆ ਇਹੀ ਹੁੰਦੀ ਹੈ ਮੇਲਿਆਂ 'ਚ, ਗੱਡੀ ਲਾਉਣ ਨੂੰ ਥਾਂ ਨਹੀਂ ਮਿਲਦਾ ਕਿਤੇ। ਆ ਨਾਲ ਹੀ ਗੇਟ ਆ, ਬਸ ਚੱਲਦੇ ਆ ਤੁਰ ਕੇ, ਵੇਖਦੇ ਆ ਕੀ ਮਾਹੌਲ ਆ। ਗੁਰਲਾਬ ਸਿਆਂ ਸੱਟਾ ਕੰਮ, ਆ ਜਾ ਫਿਰ। ਲੈ ਵੀ ਆ ਗਏ ਆਪਾਂ ਮੇਲੇ ਵਾਲੀ ਥਾਂ ਤੇ। ਪਾਰਕਿੰਗ ਤਾਂ ਅੰਦਰ ਵੀ ਵਾਹਵਾ ਸੀ, ਪਰ ਗੱਡੀ ਲੱਗਣ ਨੂੰ ਥਾਂ ਤੇ ਨਹੀਂ ਹਨਾ, ਭਰਿਆ ਹੀ ਪਿਆ ਕੰਮ। ਚੰਗੇ ਰਹਿ ਗਏ ਬਾਹਰ ਲਾ। ਲੈ ਬੀਆਂ ਵਾਲੇ ਪਾਸੇ ਵਾਹਵਾ ਰੁਝਾਨ ਆ ਲੋਕਾਂ ਦਾ, ਕਾਫੀ ਲਾਈਨਾਂ ਲੱਗੀਆਂ ਪਈਆਂ। ਵੇਖਦੇ ਹਾਂ ਆਪਾਂ ਵੀ ਕੀ ਬਣਦਾ। ਇਕੱਤੀ ਝੋਨੇ ਦੀ ਡਿਮਾਂਡ ਆ, ਸਭ ਤੋਂ ਲੰਮੀ ਲੈਣਾ ਇਕੱਤੀ ਝੋਨੇ ਵਾਸਤੇ ਤੇ ਪੀ ਆਰ ਇੱਕ ਸੌ ਇਕੱਤੀ। ਇਕੱਤੀ ਝੋਨੇ ਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ। ਹੁਣੇ ਹੁਣੇ ਇੱਕ ਬੰਦੇ ਨੂੰ ਸੋਲਾਂ ਕਿਲੋ ਦਿੰਦੇ ਸੀ ਤੇ ਹੁਣ ਬੰਦੇ ਜ਼ਿਆਦਾ ਵੇਖ ਕੇ ਇਹਨਾਂ ਨੇ ਅੱਠ ਕਿਲੋ ਕਰਤਾ।
ਕੋਈ ਚੱਕਰ ਨਹੀਂ।
ਅੱਠ ਕਿਲੋ ਕਰਦੇ ਗੱਲ ਇਹਨਾਂ ਨਾਲ। ਹੁਣ ਦੋ ਹੁਣੇ ਬਾਈ ਜੀ ਦੋ ਦਿੰਦੇ ਸੀ ਆਪਾਂ ਨੂੰ ਸੋਲਾਂ ਸੌ ਹੈਂ ਬਾਈ ਯਾਰ ਔਖਾ ਤਾਂ ਬੰਦੇ ਨੇ ਸਾਰਾ ਹੋਰ ਮੇਲਾ ਵੀ ਦੇਖਣਾ, ਫਿਰ ਤਾਂ ਪੂਰਾ ਦਿਨ ਆਪਾਂ ਵੀਹ ਲਈ ਜਾਵਾਂਗੇ। ਜੇ ਤੁਹਾਡੇ ਕੋਲ ਵੀਹ ਘੱਟ ਆ ਤਾਂ ਬੰਦ ਕਰ ਦਿਓ, ਨਹੀਂ ਤਾਂ ਸੋਲਾਂ ਕਿਲੋ। ਤੁਸੀਂ ਤੁਸੀਂ ਖੇਤੀ ਕਰਦੇ ਆ ਨਾ, ਤੁਹਾਨੂੰ ਪਤਾ ਹੋਊਗਾ ਵੀ ਅੱਠ ਕਿਲੋ ਬੀਜ ਨਾਲ ਬੰਦਾ ਕਿੰਨੇ ਮਰਲੇ ਬੀਜ ਲੂ ਤੇ ਕਿੰਨਾ ਝੋਨਾ ਲਾ ਲੂਗਾ। ਦੱਸੋ ਸੀ ਯਾਰ, ਸਾਨੂੰ ਕਿਉਂ ਪਰੇਸ਼ਾਨ ਕਰਦੇ ਹੋ ਤੁਸੀਂ? ਜਾਂ ਤਾਂ ਮੇਲਾ ਹੀ ਨਾ ਲਾਓ, ਮੇਲਾ ਲਾਉਣਾ ਤਾਂ ਬੀਜ ਚੰਗੀ ਤਰ੍ਹਾਂ ਦਿਓਗੇ ਤੁਸੀਂ। ਕੌਣ ਤੁਹਾਡਾ ਸੀਨੀਅਰ ਕੌਣ ਆ, ਉਹਨੂੰ ਮਿਲ ਲੈਂਦੇ ਅਸੀਂ। ਬਾਈ ਜੀ ਤੁਸੀਂ ਸੀਨੀਅਰ ਹੈ, ਦਸ ਕੁ ਮਿੰਟ ਸਾਡੇ ਨਾਲ ਲਾਈਨ 'ਚ ਲੱਗੋ ਆ ਕੇ, ਮਾੜਾ ਦੇਖੋ ਸਹੀ ਵੀ ਇਹ ਜ਼ਿਮੀਂਦਾਰ ਤਾਂ ਸਾਰੀ ਜ਼ਿੰਦਗੀ ਸਾਨੂੰ ਐਂ ਰੋਲੀ ਜਾਣਾ। ਅਸੀਂ ਝੋਨਾ ਵੀ ਔਖੇ ਰੁਲ ਕੇ ਵੇਚਣਾ, ਬੀਜ ਵੀ ਔਖੇ ਔਖੇ ਲੈਣਾ। ਛਪੰਜਾ ਰੁਪਏ ਕਿਲੋ ਅਸੀਂ ਬੀਜ ਲੈਣ ਲੱਗੇ ਹਨਾ, ਸਾਨੂੰ ਦਿੰਨੇ ਤੁਸੀਂ ਅੱਠ ਕਿਲੋ ਬੀਜ ਆ, ਸੋਲਾਂ ਕਿਲੋ ਹੁਣੇ ਤੇ ਘੱਟੋ ਘੱਟ ਸੋਲਾਂ ਤਾਂ ਦਿਓ, ਦੋ ਥੈਲੀਆਂ ਤਾਂ ਦਿਓ ਬੰਦੇ ਨੂੰ। ਇਹ ਤੁਸੀਂ ਤਾਂ ਸਿਰ ਹਿਲਾਤਾ, ਬੀਜ ਲਿਖ ਕੇ ਲਾ ਦਿਓ ਬੰਦ ਆ, ਬੀਜ ਹੈ ਨਹੀਂ, ਮੇਲੇ ਬੰਦ ਕਰ ਦਿਓ। ਕਿੰਨਾ ਇੱਕ ਮਿੰਟ ਤੁਸੀਂ ਸਵੇਰ ਦਾ ਕਿੰਨਾ ਕੁ ਬੀਜ ਵੇਚਤਾ ਤੁਸੀਂ? ਰੱਖਿਆ ਸਿਫਾਰਸ਼ਾਂ ਵਾਲਿਆਂ ਵਾਸਤੇ ਰੱਖਿਆ, ਜਿਹੜੇ ਤੁਹਾਡੇ ਮਹਿਕਮੇ ਦੇ ਲਿਹਾਜੀ ਉਹਨਾਂ ਨੂੰ ਚੁਕਾਉਣ ਵਾਸਤੇ ਤੁਸੀਂ ਬੀਜ ਰੱਖਦੇ ਆ। ਜਾਂ ਤਾਂ ਬਾਰੀਆਂ ਬੰਦ ਕਰ ਦਿਓ, ਅਸੀਂ ਬੰਦ ਹੀ ਕਰ ਦੇਣਾ, ਅਸੀਂ ਲੈਂਦੇ ਹੀ ਨਹੀਂ ਬੀਜ ਬਸ। ਨਹੀਂ ਸੋਲਾਂ ਸੋਲਾਂ ਕਿਲੋ ਬੀਜ ਦਿਓ, ਬੰਦ ਕਰ ਦਿਓ। ਤੁਸੀਂ ਕਹਿ ਦਿਓ ਬੀਜ ਹੈ ਨਹੀਂਗਾ, ਹੈ ਕਹਿ ਦਿਓ ਬੀਜ ਹੈ ਨਹੀਂ। ਤੇ ਤੇ ਸੋ- ਅੱਗੇ ਇੱਕ- ਦੋ ਮਿੰਟ ਪਹਿਲਾਂ ਬੰਦੇ ਤੁਸੀਂ ਸੋਲਾਂ ਕਿਲੋ ਬੀਜ ਦੇ ਰਹੇ ਆ, ਹੁਣ ਤੁਸੀਂ ਅੱਠ ਕਿਲੋ ਕਿਉਂ ਕਰਤਾ? ਤੁਹਾਡਾ ਦਿਖਾ ਦਿਓ ਸਟਾਕ ਕਿੱਥੇ ਪਿਆ। ਨਹੀਂ ਨਹੀਂ, ਦੋ ਦੋ ਥੈਲੀਆਂ ਤੁਸੀਂ ਦਿੱਤੀਆਂ ਹੁਣੇ ਸਾਰਿਆਂ ਨੂੰ।
ਨਹੀਂ ਪਾਈਦਾ ਹੁੰਦਾ।
ਅੱਛਾ।
ਦੋ ਜਣੇ ਰਲ ਜਾਂਦੇ ਨਾ, ਜਦੋਂ ਪੰਜਾਹ ਰੁਪਏ ਦੀ ਕਮੀ ਹੁੰਦੀ ਹੈ, ਦੋ ਜਣੇ ਰਲ ਕੇ ਫਿਰ ਉਹਨਾਂ ਦੋਵੇਂ ਬੰਦੇ ਨੂੰ ਬਾਹਰ ਕੱਢੀਦਾ ਹੈ।
ਹੂੰ ਬਾਈ ਜੀ, ਇੱਕ ਮਿੰਟ, ਤੁਹਾਡੇ ਕੋਲ ਕੋਈ ਸਟਾਕ ਰਜਿਸਟਰ ਹੈਗਾ ਵੀ ਤੁਹਾਡੇ ਕੋਲੇ ਕਿੰਨਾ ਬੀ ਹੈ? ਦੱਸੋ, ਦਿਖਾਓ ਬੀ ਕਿੰਨਾ ਰਹਿ ਗਿਆ ਤੁਹਾਡੇ ਕੋਲੇ? ਕਿਹਦੇ ਕੋਲੇ ਸਟਾਕ ਰਜਿਸਟਰ ਹੈ? ਇੱਕ ਮਿੰਟ, ਤੁਸੀਂ ਦੋ ਮਿੰਟਾਂ 'ਚ ਕਿਵੇਂ ਕਿ ਆਪਦੀ ਮਰਜ਼ੀ ਨਾਲ ਪਾਲਿਸੀ ਬਣਾਤੀ ਬੈਠੇ ਬੈਠੇ ਹੀ ਵੀ ਅੱਠ ਸੋਲਾਂ ਕਿਲੋ ਤੋਂ ਅੱਠ ਕਿਲੋ ਕਰ ਦਿਓ? ਤੁਹਾਡੇ ਕੋਲ ਕੋਈ ਰਿਕਾਰਡ ਆ ਗਿਆ ਵੀ ਬੀ ਘਟ ਗਿਆ ਆਪਣੇ ਕੋਲੇ ਕੋਈ? ਆਹ ਜਮਾਂ ਹੀ ਨਜਾਇਜ਼ ਧੱਕਾ ਤੁਹਾਡਾ। ਤੁਸੀਂ ਇਹ ਗੱਲ ਕਹਿ ਸਕਦੇ ਹੋ ਸਹੁੰ ਖਾ ਕੇ ਵੀ ਤੁਸੀਂ ਸਿਫਾਰਸ਼ਾਂ ਨੂੰ ਬੀ ਨਹੀਂ ਦਿੰਦੇਗੇ? ਮੈਂ ਜੋ ਦਿਖਾ ਦਿਆਂ ਤੁਹਾਨੂੰ ਹੁਣੇ ਹੀ, ਆਪਦੀ ਮਰਜ਼ੀ ਨਾਲ ਪਰਚੀਆਂ ਚ ਦੇਈ ਜਾਂਦੇ ਤੁਸੀਂ। ਸੋਲਾਂ ਕਿਲੋ ਬੀ ਚਾਹੀਦਾ ਇੱਕ ਬੰਦੇ ਨੂੰ ਘੱਟੋ ਘੱਟ।
ਤੁਸੀਂ ਤੁਸੀਂ ਰੌਲਾ ਪਾਣਾ ਬਸ, ਹੋਰ
ਤੇ ਹੋਰ ਅਸੀਂ ਕੀ ਕਰ ਸਕਦੇ ਹਾਂ? ਜੇ ਸਾਡੇ ਵੱਸ ਹੋਵੇ ਤੁਹਾਨੂੰ ਸਸਪੈਂਡ ਕਰ ਦਈਏ ਅਸੀਂ ਤਾਂ। ਹਾਂ, ਸਾਡੇ ਵੱਸ ਹੋਵੇ, ਸਾਡੇ ਵੱਸ ਰੌਲਾ ਪਾਉਣਾ ਹੀ ਹੈ। ਤੁਸੀਂ ਸਾਨੂੰ ਬੋਲਣ ਵੀ ਨਹੀਂ ਦਿੰਦੇ, ਅਸੀਂ ਬੋਲ ਵੀ ਨਹੀਂ ਸਕਦੇਗੇ।
ਬਾਕੀ ਬੰਦਿਆਂ ਨੂੰ ਵੀ
ਬਾਈ ਜੀ, ਸੋਲਾਂ ਕਿਲੋ ਬੀ ਚਾਹੀਦਾ। ਚਲੋ ਯਾਰ, ਬਸ ਉਹੀ ਕੁਛ ਹੈ। ਹੈਂ? ਨਾਲ ਹੀ ਜਾਵਾਂ ਮੈਂ ਇਹਨਾਂ ਦੇ? ਹਾਂ, ਨਾਲ ਜਾ ਵੜਾ। ਪ੍ਰਦਰਸ਼ਨੀਆਂ ਸਾਰੀਆਂ ਸੇਮ ਹੀ, ਉਹੀ ਗੱਡੀਆਂ, ਟਰੈਕਟਰ, ਕੁਛ ਖਾਸ ਹੈ ਨਹੀਂਗਾ। ਬਸ ਉਹ ਬੀਆਂ ਦਾ ਰੌਲਾ ਸੀਗਾ, ਉਹਨਾਂ ਨਾਲ ਚੰਗੀ ਜੱਜਦਾਈ ਹੋਈ ਆਪਣੀ। ਥੋੜੀ ਸ਼ਰਮ ਜੀ ਤਾਂ ਉਹਨਾਂ ਨੇ ਮੰਨੀ ਹੈ, ਪਰ ਜਦੋਂ ਇੱਕ ਵਾਰੀ ਕਹਿ ਦੇਣ ਬੰਦਾ ਫਿਰ ਔਖਾ ਹੋ ਜਾਂਦਾ ਦੁਬਾਰਾ ਉਹਨਾਂ ਨੂੰ ਐਂ ਕਹਿਣਾ। ਮੇਲਿਆਂ 'ਚ ਉਹਨਾਂ ਉਤਸ਼ਾਹ ਜਿਹਾ ਰਹਿ ਨਹੀਂ ਗਿਆ ਲੋਕਾਂ 'ਚ ਨਾ, ਘੱਟ ਜੇ ਗਿਆ ਕੰਮ, ਕਿਉਂਕਿ ਮੇਨ ਮੁੱਦਾ ਇੱਕ ਤਾਂ ਬੀ ਰਹਿ ਗਿਆ ਤੇ ਬੀਆਂ ਵਾਲੇ ਊਂ ਪਰੇਸ਼ਾਨ ਕਰੀ ਜਾਂਦੇ, ਅੱਠ ਅੱਠ ਕਿਲੋ ਦਿੰਦੇ ਆ, ਅਗਲਾ ਉਹ ਵੀ ਅੱਕ ਜਾਂਦਾ। ਹੁਣ ਅੱਠ ਕਿਲੋ ਨਾਲ ਜਿਹੜਾ ਖੇਤੀ ਕਰਦਾ ਉਹਨੂੰ ਪਤਾ ਵੀ ਕੀ ਆ, ਚਾਰ ਮਰਲੇ ਬੀਜੇ ਜਾਣੇ ਸਾਰੇ। ਤੇ ਹੁਣ ਕਹਿ ਦਿੰਦੇ ਆ ਫਿਰ ਲਾਈਨ 'ਚ ਲੱਗ ਜਾ, ਫਿਰ ਲਾਈਨ 'ਚ ਲੱਗ ਜਾ। ਇੱਕੋ ਕੰਮ ਥੋੜ੍ਹਾ ਕਰੀ ਜਾਣਾ ਬੰਦੇ ਨੇ। ਦਵਾਈਆਂ ਦਵਾਈਆਂ ਵਾਲਾ ਕੰਮ ਜਿਹਾ ਜ਼ਿਆਦੇ ਆ, ਮਸ਼ੀਨਰੀ ਤੇ ਏਡੀ ਖਾਸ ਕੋਈ ਹੈ ਨਹੀਂ ਇੱਥੇ। ਅਰਮਾਨ ਸਿੰਘ ਦਾ ਪਹਿਲਾ ਮੇਲਾ, ਕਿਸਾਨ ਦਾ ਹੀ ਪਹਿਲਾ ਮੇਲਾ ਹਨਾ? ਦੂਜਾ। ਪਹਿਲਾ ਕਿੱਥੇ ਗਈ? ਪਹਿਲਾ ਫਰੀਦਕੋਟ। ਹਾਂ, ਆਪਾਂ ਫਰੀਦਕੋਟ ਅੱਗੇ ਉਦੋਂ ਆਏ ਸੀ। ਠੀਕ ਆ, ਠੀਕ ਆ। ਗੁਰਸ਼ਾਨ ਨੇ ਜਮਾਂ ਹੀ ਪਹਿਲੀ ਵਾਰ ਦੇਖਿਆ। ਠੀਕ ਆ। ਇੱਕ ਇੱਕ ਕੁਲਫੀ ਪਾਪੇ ਤੋਂ ਖਾ ਗਏ ਪੰਜ ਮਿੰਟ ਪਹਿਲਾਂ ਹੀ, ਹੁਣ ਮੈਨੂੰ ਕਹਿੰਦੇ ਪਰ ਜਿਹੜੀ ਕੁਲਫੀ ਖਾਣੀ ਤੇ ਮੈਨੂੰ ਦੱਸਿਆ ਨਹੀਂ, ਹੁਣੇ ਖਾ ਕੇ ਗਏ ਆ। ਚਲਾਕ ਬੰਦੇ, ਬਹੁਤ ਚਲਾਕ ਆ ਬਾਈ ਬੱਚੇ ਦੇ। ਦੇ ਦੇ ਬਾਈ ਕੁਲਫੀਆਂ ਯਾਰ।
ਹਿੰਗ सब्जी में पत्ती है वो वाली ਹਿੰਗ।
हाँ, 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 ਹਿੰਗ।
वो कपड़ा ले, कपड़े में अच्छी तरह से गांठी लगा के और टोबा खोद ले और वो डाल दो कपड़ा, ऊपर पे पौधा रख दो।
ठीक है।
अगर तुम्हारा ज- शौक से खराब है जाए, बाकी जिम्मेदारी नहीं दूंगा।
ਠੀਕ ਆ।
ਨੇ ਇੰਡੀਆ ਹੈ, ਚਾਈਨਾ ਹੈ, ਯੂ ਐਸ ਏ ਆ, ਵੀਅਤਨਾਮ ਆ, ਜਿੱਥੇ ਝੋਨਾ ਲੱਗਦਾ ਹੈ, ਸੱਠ ਪਰਸੈਂਟ ਤੋਂ ਜ਼ਿਆਦਾ ਰਕਬਾ ਜਿਹੜਾ ਉਹ ਡਾਕਟਰ ਸਾਹਿਬ ਦੀ ਜਿਹੜੀ ਟੀਮ ਨੇ ਜਿਹੜੀਆਂ ਵਿਕਸਿਤ ਕੀਤੀਆਂ ਹੋਈਆਂ, ਉਹਨਾਂ ਦੇ ਥੱਲੇ ਰੱਖਦਾ। ਸੋ ਅੱਜ ਤੱਕ ਸੰਸਾਰ ਦੇ ਵਿੱਚ ਕਿ- ਕਿ- ਅ, ਕਿਸੇ ਵਿਗਿਆਨੀ ਨੂੰ ਇੰਨਾ ਮਾਣ ਨਹੀਂ ਮਿਲਿਆ ਕਿ ਜਿਹੜੀ ਸਾਡੀ ਮੇਜਰ ਜਿਹੜੀ ਸਾਡੀ ਅ, ਝੋਨਾ ਜਿਹੜੀ ਮੇਨ ਕ੍ਰੌਪ ਆ, ਉਹਦਾ ਸੰਸਾਰ ਦੇ ਵਿੱਚ ਦੋ ਤਿਹਾਈ ਰਕਬਾ ਲੱਗਦਾ ਹੋਵੇ। ਸੋ ਇਹਦੇ ਬਦਲੇ ਡਾਕਟਰ ਸਾਹਿਬ ਨੂੰ ਬਹੁਤ ਵੱਡੇ ਵੱਡੇ ਇਨਾਮ ਮਿਲੇ ਨੇ। ਪਹਿਲਾਂ ਜਾਪਾਨ ਸਰਕਾਰ ਨੇ ਜਿਹੜਾ ਸਭ ਤੋਂ ਵੱਡਾ ਉਹਨਾਂ ਦਾ ਇਨਾਮ ਆ ਜਾਪਾਨ ਪ੍ਰਾਈਜ਼, ਉਹ ਦਿੱਤਾ। ਯੂ ਐਸ ਏ ਨੇ, ਅਮਰੀਕਾ ਦਾ ਇੱਕ ਸਭ ਤੋਂ ਵੱਡਾ ਪ੍ਰਾਈਜ਼ ਆ ਵਰਲਡ ਫੂਡ ਪ੍ਰਾਈਜ਼, ਜਿਹਨੂੰ ਨੋਬਲ ਪ੍ਰਾਈਜ਼ ਕਹਿੰਦੇ ਆ। ਸਾਇੰਸ ਦਾ ਨੋਬਲ ਪ੍ਰਾਈਜ਼ ਹੁੰਦਾ, ਖੇਤੀਬਾੜੀ ਦੇ ਵਿੱਚ ਕੋਈ ਨੋਬਲ ਪ੍ਰਾਈਜ਼ ਨਹੀਂ ਹੁੰਦਾ, ਪਰ ਇਹ ਜਿਹੜਾ ਵਰਲਡ ਫੂਡ ਪ੍ਰਾਈਜ਼ ਆ ਜਿਹੜਾ ਉਹ ਨੋਬਲ ਪ੍ਰਾਈਜ਼ ਦੇ ਬਰਾਬਰ ਆ, ਜਿਹੜਾ ਕਿ ਡਾਕਟਰ ਸਾਹਿਬ ਨੂੰ ਮਿਲਿਆ ਹੋਇਆ। ਜਿਹੜੀ ਦੁਨੀਆ ਦੇ ਵਿੱਚ ਇਹਨਾਂ ਨੇ ਜਿਹੜੀ
ਜਿਨ੍ਹਾਂ ਨੇ ਸਾਉਣੀ ਦੀਆਂ ਫਸਲਾਂ ਦੀਆਂ ਵੱਖ-ਵੱਖ ਕਿਸਮਾਂ ਔਰ ਵੱਧ ਝਾੜ ਕਿਵੇਂ ਲੈਣਾ ਉਸ ਬਾਬਤ ਗੱਲਬਾਤ ਕੀਤੀ ਹੈ। ਔਰ ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਸੀ, ਜਿਹੜਾ ਇੱਕ ਨੰਬਰ ਸਟਾਲ ਆ ਸਾਡਾ ਸੰਚਾਰ ਕੇਂਦਰ ਦਾ, ਕਮਿਊਨੀਕੇਸ਼ਨ ਸੈਂਟਰ ਦਾ, ਉਹਦੇ ਵਿੱਚ ਇਹ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਮਿਲ ਰਹੀਆਂ ਨੇ, ਬਹੁਤ ਜ਼ਿਆਦਾ ਵਾਜਬ ਰੇਟ ਤੇ ਮਿਲ ਰਹੀਆਂ ਨੇ। ਉੱਥੇ ਇੱਕ ਕਿਤਾਬ ਹੋਵੇਗੀ ਕਿ ਪੰਜਾਬ ਦੇ ਸਫਲ ਕਿਸਾਨ। ਉਹ ਕਿਤਾਬ ਦੀ ਲੋੜ ਸਾਨੂੰ ਕਿਉਂ ਪਈ ਹੈ ਕਿ ਵੱਖ-ਵੱਖ ਸਫਲ ਕਿਸਾਨਾਂ ਦੀਆਂ ਕਹਾਣੀਆਂ, ਸਫਲਤਾ ਦੇ ਰਾਜ ਉਹਦੇ ਵਿੱਚ ਲਿਖੇ ਜਾਣ, ਤਾਂ ਕਿ ਜਦੋਂ ਕਿਤਾਬ ਤੁਸੀਂ ਘਰੇ ਖੜੋ ਤੇ ਆਪਣੇ ਜ਼ਿਲ੍ਹੇ ਦਾ ਪਹਿਲਾਂ ਤਾਂ ਫਰੀਦਕੋਟ ਦਾ ਦੇਖੋ ਵੀ ਕਿਹੜਾ ਕਿਸਾਨ ਜਿਹੜਾ ਸਫਲ ਆ ਤੇ ਉਹ ਸਫਲ ਕਿੱਦਾਂ। ਸਫਲ ਯੂਨੀਵਰਸਿਟੀ ਉਹਨੂੰ ਨਹੀਂ ਮੰਨਦੀ ਵੀ ਜਿਹਦੇ ਕੋਲ ਪੰਜਾਹ ਏਕੜ ਜ਼ਮੀਨ ਆ ਉਹ ਸਫਲ ਕਿਸਾਨ ਆ। ਅਸੀਂ ਉਹਨੂੰ ਮੰਨਦੇ ਆ ਜਿਹੜਾ ਇੱਕ ਏਕੜ ਦੇ ਵਿੱਚੋਂ ਲੱਖ ਡੇਢ ਲੱਖ ਰੁਪਈਏ ਤੱਕ ਪਹੁੰਚਦਾ।
ਆਹ ਇੱਕ ਲਾਈਟ ਖਰੀਦੀ ਆਪਾਂ, ਇਹ ਆਪਾਂ ਸਿਰ ਤੇ ਲਾ ਸਕਦੇ ਹਾਂ, ਜਿਵੇਂ ਇਕੱਲਾ ਬੰਦਾ ਖੇਤ ਕੰਮ ਕਰਦਾ ਨਾ, ਉਹ ਤੋਂ ਦੂਜੀ ਬੈਟਰੀ ਫੜੀ ਨਹੀਂ ਜਾਂਦੀ। ਇਹਦੇ ਬੈਲਟਾਂ ਹੀ ਲੱਗੀਆਂ ਤੇ ਸਿਰ ਤੇ ਲਾਓ ਤੇ ਆਰਾਮ ਨਾਲ ਆਪਦਾ ਕੰਮ ਕਰੋ। ਠੀਕ ਹੈ, ਇਕੱਲਾ ਬੰਦੇ ਵਾਸਤੇ ਵਧੀਆ ਚੀਜ਼ ਹੈ। ਵੀਰ ਇਹ ਹੈ ਅਲਸੇਸ਼ਨ ਕੀ ਰੇਟ ਹੈ ਬੱਚੇ ਦਾ? ਕੀ ਰੇਟ ਹੈ ਇਹਨਾਂ ਦਾ? ਬਾਰਾਂ ਹਜ਼ਾਰ। ਅਲਸੇਸ਼ਨ ਤੇ ਆਹ ਕਿਹੜੇ ਇਧਰਲੇ ਆ ਅਗਰਲਾ ਤਾਂ ਕਿਹੜੇ ਆਂਦਾ ਹੀ ਆ ਮੂੰਹ ਬੜਾ ਪਪੇਰੀ ਆ ਨਹੀਂ ਕਿ ਹੋਰ ਕੁਛ? ਕਿਹੜੀ ਨਸਲ ਹੈ ਇਹ? ਕਲਚਰ ਟਵਾਏ ਪਾਉ। ਕੀ ਰੇਟ ਹੈ ਇਹਨਾਂ ਦਾ ਵੀਰ? ਅੱਛਾ, ਇਹਨਾਂ ਦੇ ਆ ਬੱਚੇ ਆ ਉਹ। ਅੱਛਾ, ਉਹ ਬਾਹਲੇ ਨਿੱਕੇ ਨਿੱਕੇ ਜੀ। ਬੀ ਦੀ ਪਰਚੀ ਆਪਾਂ ਲਈ ਵੀ ਆ ਦਸ ਵਜੇ ਦੀ ਤੇ ਹੁਣ ਵੱਜ ਗਏ ਦੋ। ਇਸ ਮੇਲੇ ਦਾ ਰੂਲ ਆ ਵੀ ਦੋ ਵਜੇ ਤੋਂ ਪਹਿਲਾਂ ਦੇ ਬੀ ਵੰਡਣਾ ਨਹੀਂਗਾ, ਨਹੀਂ ਤਾਂ ਲੋਕ ਪਹਿਲਾਂ ਹੀ ਉੱਠ ਜਾਂਦੇ ਬੀ ਲੈ ਕੇ ਤੇ ਫਿਰ ਮੇਲੇ 'ਚ ਰੌਣਕ ਰਹਿੰਦੀ ਨਹੀਂ। ਹੁਣ ਕੰਮ ਸ਼ੁਰੂ ਹੋ ਗਿਆ। ਲੈ ਵੀ ਚੱਕੀ ਆਉਂਦੇ ਗੱਭਰੂ, ਆ ਜਾ ਗੁਰਲਾਬ ਸਿੰਘ, ਆਪਾਂ ਵੀ ਚੱਕੀਏ। ਪਹਿਲਾਂ ਤਾਂ ਪਰਚੀ ਲੈਣ ਨੂੰ ਲੈਣਾ ਤੇ ਹੁਣ ਬੀ ਲੈਣ ਨੂੰ ਵੀ ਲੈਣਾ, ਆਪਣੇ ਪੱਲੇ ਲੈਣਾ ਹੀ ਲੈਣਾ ਬਸ, ਜਿੱਥੇ ਮਰਜ਼ੀ ਖੜ ਜਾਓ। ਐ ਪੀਤਿਆ ਪਹਿਲਾਂ ਪਰਚੀ ਲੈਣ ਨੂੰ ਲੈਣ ਲੱਗੀ ਰਹੀ, ਹੁਣ ਲੈਣ ਲੱਗੀ ਇਹਦੇ।
ਬਾਈ ਜੀ, ਇਹ ਪਹਿਲਾਂ ਆਪਣੀ ਲਾਈਨ ਪਰਚੀ ਵਾਸਤੇ ਸੀ, ਹੁਣ ਆਪਣੀ ਲਾਈਨ ਬੀ ਵਾਸਤੇ ਆ।
ਹਾਂ,
ਇਹ ਜੱਟਾਂ ਦੇ ਕਰਮਾਂ 'ਚ ਇਕੱਲੇ ਧੱਕੇ ਹੀ ਲਿਖੇ ਆ।
ਸਹੀ ਆ। ਮੁੜ ਕੇ ਜਦੋਂ ਵੇਚਣਾ ਫੇਰ ਉੱਥੇ ਮੰਡੀ 'ਚ ਵੀ ਕਹਿਣਗੇ ਤੇਰੀ ਵਾਰੀ ਨਹੀਂ ਆਈ।
ਉਦੋਂ ਫੇਰ ਉਦੋਂ ਉਦੋਂ ਬਾਈ ਆ ਜਿੱਥੇ ਆੜਤ ਕਰਕੇ ਕਹਿੰਦੇ ਜੀ ਇਹ ਗਿੱਲਾ, ਇਹ ਸੁੱਕਾ, ਉਦੋਂ ਵੀ ਇਹ ਸਾਡੇ ਭਰਾ ਬਹੁਤ ਲਹੂ ਪੀਂਦੇ ਆ।
ਹਾਂ, ਠੀਕ ਹੈ, ਠੀਕ ਹੈ।